ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਕਚੌਰੀਆਂ। ਨਵੇਂ ਆਲੂਆਂ ਦੀਆਂ ਕਚੌਰੀਆਂ ਆਪਾਂ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਬਣਾਉਂਦੇ ਆ, ਤੁਹਾਨੂੰ ਦੱਸਾਂਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇੱਥੇ ਆਪਾਂ ਇੱਕ ਡੋਂਗਾ ਆਲੂਆਂ ਦਾ ਲਿਆ ਹੈ ਜੀ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਧੋ ਲਵਾਂਗੇ, ਕਿਉਂਕਿ ਇਹਦੇ ਉੱਤੇ ਮਿੱਟੀ ਬਹੁਤ ਜ਼ਿਆਦਾ ਲੱਗੀ ਹੁੰਦੀ ਆ। ਇਸ ਕਰਕੇ ਆਲੂਆਂ ਨੂੰ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਇੱਧਰ ਆਪਾਂ ਨੇ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ, ਕਈ ਪਾਣੀਆਂ ਦੇ ਵਿੱਚ ਧੋਇਆ ਜੀ, ਮਿੱਟੀ ਬਿਲਕੁਲ ਵੀ ਨਹੀਂ ਲੱਗੀ ਹੋਣੀ ਚਾਹੀਦੀ। ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਛਿਲਕਾ ਹੈ ਉਹ ਵੀ ਸਾਰਾ ਲੱਥ ਗਿਆ ਹੈ, ਕਿਉਂਕਿ ਜਿਹੜੇ ਨਵੇਂ ਆਲੂਆਂ ਦਾ ਛਿਲਕਾ ਹੁੰਦਾ ਹੈ ਬਿਲਕੁਲ ਪਤਲਾ ਹੁੰਦਾ। ਜਦੋਂ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਕੇ ਇਸ ਤਰ੍ਹਾਂ ਮਲ ਕੇ ਮਿੱਟੀ ਉਤਾਰਦੇ ਹਾਂ, ਉਦੋਂ ਇਹਦਾ ਜਿਹੜਾ ਛਿਲਕਾ ਹੈ ਉਹ ਵੀ ਨਾਲ ਹੀ ਲੱਥ ਜਾਂਦਾ ਹੈ। ਤੇ ਹੁਣ ਇਹਨਾਂ ਨੂੰ ਆਪਾਂ ਉਬਾਲਾਂਗੇ ਜੀ। ਇੱਧਰ ਆਪਾਂ ਆਲੂ ਕੁੱਕਰ ਵਿੱਚ ਪਾ ਲਏ ਆ। ਇਹਦੇ ਵਿੱਚ ਆਪਾਂ ਗਲਾਸ ਕੁ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਬਸ ਗਲਾਸ ਕੁ ਪਾਣੀ ਪਾ ਕੇ ਆਪਾਂ ਇੱਕ ਵਿਸਲ ਲਵਾਵਾਂਗੇ ਜੀ। ਹੁਣ ਆਪਾਂ ਆਲੂ ਉਬਾਲਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਇੱਕ ਵਿਸਲ ਵੱਜ ਗਈ ਹੈ ਜੀ ਤੇ ਆਪਾਂ ਗੈਸ ਬੰਦ ਕਰ ਦਿੱਤਾ ਹੈ ਤੇ ਭਾਫ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲਾਂਗੇ। ਇੱਥੇ ਭਾਫ ਨਿਕਲ ਗਈ ਸੀ ਤੇ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਆਲੂ ਚੈੱਕ ਕਰ ਲਵਾਂਗੇ। ਇਦਾਂ ਆਪਾਂ ਚਾਕੂ ਲਗਾ ਕੇ ਵਿੱਚ ਦੇਖ ਲਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਚਾਕੂ ਵਿੱਚ ਚੰਗੀ ਤਰ੍ਹਾਂ ਦੇ ਨਾਲ ਜਾ ਰਿਹਾ, ਮਤਲਬ ਆਪਣੇ ਆਲੂ ਚੰਗੀ ਤਰ੍ਹਾਂ ਉਬਲ ਕੇ ਤਿਆਰ ਹੋ ਗਏ ਆ। ਅਗਰ ਤੁਹਾਨੂੰ ਲੱਗਦਾ ਹੋਇਆ ਵੀ ਥੋੜੀ ਜਿਹੀ ਕੱਚ ਆ, ਤਾਂ ਤੁਸੀਂ ਇਹਨੂੰ ਖੁੱਲਾ ਹੀ ਥੋੜ੍ਹੀ ਜਿਹੀ ਦੇਰ ਪਕਾ ਲਿਓ ਤੇ ਆਲੂ ਚੰਗੀ ਤਰ੍ਹਾਂ ਉਬਾਲ ਲਿਓ। ਆਪਣੇ ਇੱਧਰ ਹੋ ਚੁੱਕੇ ਆ ਜੀ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇੱਧਰ ਆਪਾਂ ਨੇ ਆਲੂ ਪਲੇਟ ਵਿੱਚ ਕੱਢ ਲਏ ਆ। ਹੁਣ ਇਹਨਾਂ ਨੂੰ ਆਪਾਂ ਠੰਡੇ ਹੋਣ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਆਪਾਂ ਮੈਸ਼ ਕਰਨੇ ਆ। ਇੱਧਰ ਦੇਖੋ ਜੀ, ਨਵੇਂ ਆਲੂਆਂ ਦੀ ਇਹ ਇੱਕ ਖਾਸੀਅਤ ਹੁੰਦੀ ਹੈ, ਅਗਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਪਹਿਲਾਂ ਧੋ ਕੇ ਉਬਾਲਾਂਗੇ, ਇਹਨਾਂ ਦਾ ਆਪਾਂ ਨੂੰ ਛਿਲਕਾ ਉਤਾਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਣੀ। ਇੱਧਰ ਤੁਸੀਂ ਪਾਣੀ ਦੇਖੋ, ਪਾਣੀ ਵਿੱਚ ਬਿਲਕੁਲ ਵੀ ਕਿਰਕਲ ਨਹੀਂ ਹੈਗੀ ਜੀ। ਬਸ ਇੱਥੇ ਧਿਆਨ ਰੱਖਣਾ ਹੈ ਆਪਾਂ ਨੇ ਆਲੂਆਂ ਨੂੰ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਫਿਰ ਉਬਾਲ ਲੈਣਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਆਟਾ ਗੁੰਨ ਕੇ ਕਰ ਲਿਆ ਤਿਆਰ। ਆਟਾ ਜ਼ਿਆਦਾ ਸਖਤ ਨਹੀਂ ਗੁੰਨਣਾ, ਇਸ ਤਰੀਕੇ ਦਾ ਸੌਫਟ ਜਿਹਾ ਆਟਾ ਗੁੰਨ ਕੇ ਤਿਆਰ ਕਰਨਾ ਹੈ। ਇੱਧਰ ਆਲੂ ਵੀ ਚੰਗੀ ਤਰ੍ਹਾਂ ਦੇ ਨਾਲ ਠੰਡੇ ਹੋ ਚੁੱਕੇ ਆ। ਇਹਨਾਂ ਨੂੰ ਹੁਣ ਆਪਾਂ ਮੈਸ਼ ਕਰਾਂਗੇ। ਜੇਕਰ ਤੁਹਾਡੇ ਕੋਲ ਮੈਸ਼ਰ ਹੈਗਾ ਏ ਤਾਂ ਮੈਸ਼ਰ ਨਾਲ ਕਰ ਲਿਓ, ਨਹੀਂ ਤੁਸੀਂ ਇਦਾਂ ਕੌਲੀ ਲੈਣੀ ਹੈ, ਕੌਲੀ ਦੇ ਨਾਲ ਇਸ ਤਰੀਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲੈਣਾ ਜੀ। ਦੇਖੋ, ਸਾਰੇ ਆਲੂ ਮੈਂ ਕੌਲੀ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਏ ਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਮਸਾਲੇ। ਇੱਧਰ ਆਪਾਂ ਲਿਆ ਜੀ ਲਸਣ, ਅਦਰਕ ਔਰ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਪੀਸ ਲਵਾਂਗੇ।
ਇੱਧਰ ਆਪਾਂ ਨੇ ਲਸਣ, ਅਦਰਕ, ਹਰੀਆਂ ਮਿਰਚਾਂ ਨੂੰ ਪੀਸ ਲਿਆ ਜੀ, ਇਹ ਪਾ ਦੇਵਾਂਗੇ ਆਪਾਂ। ਤੇ ਇੱਧਰ ਕੱਟੇ ਜੀ ਆਪਾਂ ਬਰੀਕ ਬਰੀਕ ਪਿਆਜ਼, ਇੱਕ ਪਿਆਜ਼ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ। ਤੁਸੀਂ ਲਸਣ ਪਿਆਜ਼ ਵਾਲੀ ਕਚੌਰੀਆਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਤੇ ਬਰੀਕ ਕੱਟਿਆ ਹੋਇਆ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ ਹਰਾ ਧਨੀਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਧਨੀਆ ਪਾਊਡਰ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ, ਚਮਚ ਦਾ ਚੌਥਾ ਹਿੱਸਾ, ਛੋਟੀ ਚਮਚ ਪਾਵਾਂਗੇ ਜੀ ਜੀਰਾ। ਕਚੌਰੀਆਂ ਨੂੰ ਚਟਪਟਾ ਬਣਾਉਣ ਦੇ ਲਈ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ, ਅਗਰ ਹੈਗਾ ਇਹ ਪਾ ਲਿਓ, ਨਹੀਂ ਹੈਗਾ ਸਰ ਜਾਵੇਗਾ। ਅੱਧੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਿੰਗ। ਹਿੰਗ ਸਰਦੀਆਂ ਵਿੱਚ ਪਾਉਣੀ ਹਰ ਚੀਜ਼ ਦੇ ਵਿੱਚ ਬਹੁਤ ਹੀ ਜ਼ਰੂਰੀ ਹੁੰਦੀ ਹੈ ਜੀ। ਦੇਖੋ, ਹਿੰਗ ਤਾਂ ਇੱਕ ਆਪਣੇ ਹਾਜ਼ਮੇ ਲਈ ਵਧੀਆ ਹੁੰਦੀ ਹੈ ਨਾ, ਆਪਣੇ ਪੇਟ ਦੇ ਲਈ, ਤੇ ਇੱਕ ਇਹ ਇਹਦਾ ਇਹ ਪਾਉਣ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਨਮਕ ਪਾ ਲਵਾਂਗੇ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਜੀ। ਇੱਧਰ ਆਪਾਂ ਕੜਾਹੀ ਵੀ ਗੈਸ ਉੱਤੇ ਰੱਖ ਲਈ ਹੈ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਰੋਂ ਦਾ ਤੇਲ ਗਰਮ ਹੋਣ ਦੇ ਲਈ। ਜਿੰਨੇ ਨੂੰ ਆਪਣਾ ਤੇਲ ਗਰਮ ਹੋਊਗਾ, ਇੰਨੇ ਨੂੰ ਆਪਾਂ ਆਲੂਆਂ ਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਧਰ ਤੇਲ ਗਰਮ ਹੋ ਰਿਹਾ ਹੈ ਜੀ, ਇੰਨੇ ਨੂੰ ਆਪਾਂ ਇਹ ਮਿਕਸ ਕਰਦੇ ਹਾਂ। ਇੱਧਰ ਮੈਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਕ ਡੋਂਗੇ ਦੇ ਵਿੱਚ ਕੱਢ ਲਿਆ ਸੀਗਾ ਤੇ ਹੁਣ ਆਪਾਂ ਕਰਦੇ ਹਾਂ ਕਚੌਰੀਆਂ ਬਣਾਉਣੀਆਂ ਸਟਾਰਟ। ਇੱਧਰ ਆਪਾਂ ਥੋੜਾ ਜਿਹਾ ਤੇਲ ਦਾ ਹੱਥ ਲਗਾ ਕੇ ਪੇੜਾ ਕੱਢ ਲਵਾਂਗੇ ਜੀ। ਇਦਾਂ ਆਪਾਂ ਪੇੜੇ ਨੂੰ ਥੋੜਾ ਜਿਹਾ ਵਧਾ ਲਵਾਂਗੇ। ਜੇਕਰ ਤੁਸੀਂ ਸੌਫਟ ਆਟਾ ਗੁੰਨਿਆ ਹੋਊਗਾ ਤਾਂ ਕਚੌਰੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਦੇਖੋ, ਇਹਦੇ ਵਿੱਚ ਹੁਣ ਆਪਾਂ ਆਲੂਆਂ ਦਾ ਡੋ ਪਾ ਲਵਾਂਗੇ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰ ਲੈਣਾ ਹੈ ਜੀ। ਇਦਾਂ ਆਪਾਂ ਨੇ ਦੋਨੋਂ ਪਾਸਿਓਂ ਇਹਨੂੰ ਚੰਗੀ ਤਰ੍ਹਾਂ ਵਧਾ ਲੈਣਾ ਹੈ। ਇੱਕ ਸਾਰ ਕਰਨਾ ਹੈ ਜੀ, ਕਿਤੋਂ ਮੋਟੀ ਕਿਤੋਂ ਪਤਲੀ ਇਦਾਂ ਨਹੀਂ ਹੋਣੀ ਚਾਹੀਦੀ, ਇੱਕ ਸਾਰ ਇਦਾਂ ਕਰ ਲੈਣਾ ਹੈ। ਜੇ ਸੌਫਟ ਆਟਾ ਹੋਊਗਾ ਤਾਂ ਇੱਕ ਸਾਰ ਇੱਕਦਮ ਵਧੀਆ ਹੋ ਕੇ ਤਿਆਰ ਹੋ ਜੂਗੀ ਜੀ ਇਹ। ਤੇ ਹੁਣ ਆਪਾਂ ਇਦਾਂ ਇਹਨੂੰ ਵਧਾ ਲਵਾਂਗੇ ਜੀ ਹੱਥ ਨਾਲ, ਜਿੱਦਾਂ ਆਪਾਂ ਮੱਕੀ ਦੀ ਰੋਟੀ ਲਾਉਂਦੇ ਹੁੰਨੇ ਆ ਉਸ ਤਰੀਕੇ ਦੇ ਨਾਲ ਆਪਾਂ ਇਹਨੂੰ ਵਧਾਉਣਾ ਹੈ ਜੀ।
ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਵਧਾ ਲਿਆ ਏ। ਇੱਧਰ ਆਪਣਾ ਤੇਲ ਵੀ ਚੰਗੀ ਤਰ੍ਹਾਂ ਦੇ ਨਾਲ ਗਰਮ ਹੈ ਤੇ ਆਪਾਂ ਹਲਕੇ ਜਿਹੇ ਹੱਥਾਂ ਦੇ ਨਾਲ kachori ਇਸ ਤਰੀਕੇ ਨਾਲ ਤੇਲ ਵਿੱਚ ਛੱਡ ਦੇਵਾਂਗੇ। ਤੇ ਇੱਥੇ ਨਾ ਸੇਕ ਆਪਾਂ ਮੀਡੀਅਮ ਜਿਹਾ ਕਰ ਲਾਂਗੇ ਤਾਂ ਜੋ ਆਪਣੀ kachori ਪਾਉਂਦੀ ਸਾਰ ਸੜੇ ਨਾ। ਥੋੜੀ ਜਿਹੀ ਦੇਰ ਬਾਅਦ ਆਪਾਂ ਇਹਦਾ ਪਾਸਾ ਪਲਟ ਦੇਵਾਂਗੇ। ਇਦਾਂ ਹੀ ਆਪਾਂ ਅਲਟ ਪਲਟ ਕਰਦੇ ਹੋਏ kachori ਨੂੰ ਚੰਗੀ ਤਰ੍ਹਾਂ ਦੇ ਨਾਲ ਸੇਕ ਲਵਾਂਗੇ। ਅੱਜ ਨਾ ਮੈਂ ਵੀਡੀਓ ਖੁਦ ਬਣਾ ਰਹੀ ਹਾਂ ਤੇ ਪਲੀਜ਼ ਜਿਵੇਂ ਦੀ ਵੀ ਬਣੀ ਤੁਸੀਂ ਐਕਸੈਪਟ ਜ਼ਰੂਰ ਕਰ ਲਿਓ। ਜਿਵੇਂ ਤੁਸੀਂ ਪਹਿਲੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਇਸ ਵੀਡੀਓ ਨੂੰ ਵੀ ਤੁਸੀਂ ਓਨਾ ਹੀ ਪਿਆਰ ਦੇਣਾ ਜੀ। ਤੇ ਆਪਣੇ ਆਪ ਬਣਾਉਂਦੇ ਆਪਾਂ ਥੋੜ੍ਹਾ ਜਿਹਾ ਔਖਾ ਲੱਗਦਾ ਏ। ਤੇ ਦੇਖੋ, ਇਹਨੂੰ ਨਾ ਮੈਂ ਇਦਾਂ ਹੀ ਮੀਡੀਅਮ ਤੇ ਪੱਕਣ ਦੇਵਾਂਗੀ ਕਿਉਂਕਿ ਕੁਰਕਰੀ ਜਿਹੀ kachori ਆਪਾਂ ਬਣਾ ਕੇ ਤਿਆਰ ਕਰਨੀ ਹੈ। ਜੇ ਆਪਾਂ ਇਸ ਤਰੀਕੇ ਦੇ ਨਾਲ ਨਾ ਇਹਨੂੰ ਵੱਧ ਸੇਕ ਤੇ ਪਕਾ ਲੈਣੇ, ਫਿਰ ਅੰਦਰੋਂ ਕੱਚੀ ਰਹਿ ਜਾਂਦੀ ਹੈ, ਬਾਹਰੋਂ ਇੱਕਦਮ ਇਹਦਾ ਰੰਗ ਜਿਹੜਾ ਕਾਲਾ ਕਾਲਾ ਜਿਹਾ ਹੋ ਜਾਂਦਾ ਹੈ, ਆਪਾਂ ਨੂੰ ਲੱਗਦਾ ਕਿ ਪੱਕ ਗਈ ਪਰ ਅੰਦਰੋਂ ਕੱਚੀ ਰਹਿ ਜਾਂਦੀ ਹੈ। ਹੁਣ ਘੱਟ ਸੇਕ ਦੇ ਉੱਤੇ ਆਪਾਂ ਅਲਟ ਪਲਟ ਕਰਦੇ ਹੋਏ ਇਹਨੂੰ ਵੀ ਸੇਕ ਲਾਂਗੇ ਤੇ ਉਧਰ ਵੀ ਆਪਾਂ ਦੂਜਾ ਪੇੜਾ ਕੱਢਦੇ ਹਾਂ।
ਸੇਮ ਤਰੀਕੇ ਦੇ ਨਾਲ ਆਪਾਂ ਹੱਥਾਂ ਉੱਤੇ ਲਗਾ ਲਿਆ ਜੀ ਸਰੋਂ ਦਾ ਤੇਲ ਤੇ ਉਦਾਂ ਹੀ ਪੇੜਾ ਲਵਾਂਗੇ ਜੀ ਤੇ ਇਹਨੂੰ ਇਦਾਂ ਵਧਾ ਲਾਂਗੇ। ਇਹਦੇ ਵਿੱਚ ਪਾ ਲਾਂਗੇ ਜੀ ਡੋ ਆਪਾਂ ਆਲੂਆਂ ਦਾ ਤੇ ਇਹਨੂੰ ਉਦਾਂ ਹੀ ਬੰਦ ਕਰਾਂਗੇ ਜੀ। ਦੇਖੋ, ਇਸ ਤਰੀਕੇ ਨਾਲ ਇਹਨੂੰ ਬੰਦ ਕਰਕੇ ਫਿਰ ਇਹਨੂੰ ਇਦਾਂ ਪੱਕ ਫਿਰ ਥੋੜਾ ਜਿਹਾ ਤੇਲ ਹੱਥ ਤੇਲ ਦਾ ਹੱਥ ਲਗਾ ਕੇ ਇਹਨੂੰ ਵਧਾ ਲਵਾਂਗੇ। ਪਹਿਲਾਂ ਹੱਥ ਦੇ ਉੱਤੇ ਇਦਾਂ ਵਧਾਉਣਾ ਜੀ, ਬਿਲਕੁਲ ਆਸਾਨ ਤਰੀਕਾ ਹੈ। ਇਸ ਤਰੀਕੇ ਦੇ ਨਾਲ ਬਣਾਓਗੇ ਕਚੌਰੀਆਂ। ਤੇ ਦੇਖੋ, ਇਸ ਤਰੀਕੇ ਨਾਲ ਥੋੜਾ ਜਿਹਾ ਆਪਾਂ ਵਧਾ ਕੇ ਨਾ ਇੱਕ ਸਾਰ ਜਿਹਾ ਕਰਕੇ ਫਿਰ ਜਿੱਦਾਂ ਆਪਾਂ ਮੱਕੀ ਦੀ ਰੋਟੀ ਲਾਉਂਦੇ ਹੁੰਦੇ ਆ, ਸੇਮ ਉਦਾਂ ਹੀ ਆਪਾਂ ਨੇ ਹੱਥਾਂ ਦੇ ਨਾਲ ਇਦਾਂ ਇਹਨਾਂ ਨੂੰ ਵਧਾ ਲੈਣਾ ਹੈ।
ਆਹ ਵਾਲੀ kachori ਦੇਖੋ ਚੰਗੀ ਤਰ੍ਹਾਂ ਦੇ ਨਾਲ ਪੱਕ ਗਈ ਸੀ ਤੇ ਆਪਾਂ ਇਹਨੂੰ ਕੱਢ ਕੇ ਝਰਨੀ ਦੇ ਉੱਤੇ ਰੱਖ ਦਿੱਤਾ। ਜਿਹੜਾ ਇਹਦੇ ਵਿੱਚ ਐਕਸਟਰਾ ਤੇਲ ਹੋਊਗਾ ਉਹ ਨੁੱਚੜ ਜੂਗਾ ਤੇ ਦੂਜੀ kachori ਆਪਾਂ ਇਹਦੇ ਵਿੱਚ ਛੱਡ ਦਿੰਨੇ ਆ। ਇਸ ਤਰੀਕੇ ਦੇ ਨਾਲ ਆਪਾਂ ਦੂਜੀ kachori ਵੀ ਇਹਦੇ ਵਿੱਚ ਛੱਡ ਦੇਵਾਂਗੇ। ਉਦਾਂ ਹੀ ਅਲਟ ਪਲਟ ਕਰਦੇ ਹੋਏ ਮੀਡੀਅਮ ਜਿਹੇ ਸੇਕ ਦੇ ਉੱਤੇ ਆਪਾਂ ਇਹਨੂੰ ਪਕਾ ਲਾਂਗੇ ਤੇ ਆਪਾਂ ਨਾਲ ਦੀ ਨਾਲ ਉਧਰੋਂ ਹੋਰ ਪੇੜੇ ਕਰ ਕਰਕੇ ਬਣਾਈ ਜਾਵਾਂਗੇ। ਦੇਖੋ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਇਸ ਕਰਕੇ ਨਾ ਮੈਂ ਤੁਹਾਨੂੰ ਸਾਰੀਆਂ ਬਣਾਉਣ ਤੋਂ ਬਾਅਦ ਫਿਰ ਮਿਲਦੀ ਹਾਂ। ਦੇਖੋ, ਆਪਾਂ ਕਚੌਰੀਆਂ ਬਣਾ ਕੇ ਕਰ ਲਈਆਂ ਨੇ ਤਿਆਰ, ਸਾਰੀਆਂ ਕਚੌਰੀਆਂ ਆਪਾਂ ਬਣਾ ਲਈਆਂ ਏ ਤੇ ਆਪਾਂ ਨਾਲ ਦੀ ਨਾਲ ਗਰਮ ਗਰਮ ਖਾਣ ਨੂੰ ਸਾਰਿਆਂ ਨੂੰ ਦੇਈ ਗਏ ਸੀਗੇ। ਤੇ ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆਪਣੀਆਂ ਕਚੌਰੀਆਂ ਜਿਹੜੀਆਂ ਕੁਰਕਰੀਆਂ ਬਣ ਕੇ ਤਿਆਰ ਹੋਈਆਂ ਸੀਗੀਆਂ।
ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਨਾ ਮੀਡੀਅਮ ਜਿਹੇ ਸੇਕ ਦੇ ਉੱਤੇ ਪਕਾਇਓ, ਬਹੁਤ ਵਧੀਆ ਕਚੌਰੀਆਂ ਬਣ ਕੇ ਤਿਆਰ ਹੁੰਦੀਆਂ ਨੇ। ਤੇ ਲਸਣ ਪਿਆਜ਼ ਪਾ ਕੇ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ, ਬਹੁਤ ਹੀ ਵਧੀਆ ਕਚੌਰੀਆਂ ਬਣ ਕੇ ਤਿਆਰ ਹੁੰਦੀਆਂ ਨੇ। ਆ ਜਾਓ ਜੀ, ਤੁਸੀਂ ਵੀ ਗਰਮਾ ਗਰਮ ਕਚੌਰੀਆਂ ਕਰੋ ਜੀ ਇੰਜੋਏ। ਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।